ਹੈਲੋ ਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਜੀ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਮਾਰਨਿੰਗ ਟਾਈਮ ਹੈਗਾ ਜੀ, ਮੈਂ ਲੱਗੀ ਹੋਈ ਹਾਂ ਬ੍ਰੇਕਫਾਸਟ ਬਣਾਉਣ। ਅੱਜ ਕਾਫੀ ਦਿਨਾਂ ਦੇ ਬਾਅਦ ਮੈਂ ਰੋਟੀ ਬਣਾ ਰਹੀ ਹਾਂ ਆਪਣੇ ਹੱਥ ਨਾਲ ਅੱਜ, ਕਿਉਂਕਿ ਮੇਰਾ ਅੰਗੂਠਾ ਹੁਣ ਕਾਫੀ ਹੱਦ ਤੱਕ ਠੀਕ ਹੋ ਗਿਆ ਹੈ ਅਤੇ ਮੈਂ ਹੁਣ ਮੈਂ ਕਿਹਾ ਚਲੋ ਅੱਜ ਸ਼ੁਰੂਆਤ ਕਰਦੀ ਹਾਂ, ਸਿੰਪਲ ਪਰਾਂਠੇ ਬਣਾ ਰਹੀ ਹਾਂ। ਡਾਕਟਰ ਸਾਹਿਬ ਨੇ ਕਲੀਨਿਕ ਜਾਣਾ ਹੈ ਅਤੇ ਉਹਨਾਂ ਵਾਸਤੇ ਮੈਂ ਪਰਾਂਠੇ ਬਣਾ ਰਹੀ ਹਾਂ ਸਿੰਪਲ ਦਹੀਂ ਦੇ ਨਾਲ। ਮੇਰਾ ਕੱਲ੍ਹ ਦਾ ਨਾ ਗਲਾ ਬਹੁਤ ਪੱਕਿਆ ਪਿਆ ਏ। ਪਹਿਲਾਂ ਮੈਂ ਸੋਚਦੀ ਸੀ ਚਲੋ ਪਤਾ ਨਹੀਂ ਕੋਈ ਚੀਜ਼ ਖਾ ਲਈ ਹੋਣੀ ਆ, ਉਹਦੇ ਨਾਲ ਨਾ ਪੱਕ ਗਿਆ ਹੋਵੇ, ਪਰ ਜਦੋਂ ਮੈਂ ਨਾ ਆਪਣੇ ਮੂੰਹ ਪੱਕੇ ਦੀ ਦਵਾਈ ਰਾਤ ਨੂੰ ਲਈ ਤਾਂ ਮੇਰਾ ਗਲਾ ਹੋਰ ਵੀ ਜ਼ਿਆਦਾ ਬੈਠ ਗਿਆ ਸੀ। ਫਿਰ ਰਾਤੀ ਤਾਂ ਮੇਰੀ ਬਿਲਕੁਲ ਆਵਾਜ਼ ਵੀ ਨਹੀਂ ਸੀ ਨਿਕਲ ਰਹੀ। ਫਿਰ ਮੈਂ ਨਾ ਡਾਕਟਰ ਸਾਹਿਬ ਨੂੰ ਉਠਾਇਆ, ਮੈਂ ਕਿਹਾ ਵੀ ਮੇਰੇ ਤਾਂ ਮੈਨੂੰ ਤਾਂ ਸਾਹ ਆਉਣਾ ਵੀ ਔਖਾ ਹੋਇਆ ਪਿਆ, ਪਤਾ ਨਹੀਂ ਕੀ ਹੋ ਗਿਆ ਸੀ, ਕੀ ਐਲਰਜੀ ਹੋਈ ਉਹਦੇ ਤੋਂ।
ਇੱਧਰ ਕੁੰਡਾ ਖੋਲਦਾ ਤੇਰਾ ਓਏ।
ਫਿਰ ਡਾਕਟਰ ਸਾਹਿਬ ਨੇ ਮੇਰੇ ਇੰਜੈਕਸ਼ਨ ਲਗਾਇਆ ਡੈਕਸਾ ਦਾ ਅਤੇ ਉਸ ਤੋਂ ਬਾਅਦ ਮੈਨੂੰ ਫਿਰ ਫਰਕ ਪੈਣਾ ਸ਼ੁਰੂ ਹੋਇਆ। ਫਿਰ ਕਿਤੇ ਜਾ ਕੇ ਮੈਂ ਤਿੰਨ ਵਜੇ ਸੁੱਤੀ ਹਾਂ ਅਤੇ ਹੁਣ ਤਾਂ ਮੈਨੂੰ ਨਾ ਉਹ ਦਵਾਈ ਲੈਣ ਤੋਂ ਵੀ ਬੜਾ ਡਰ ਲੱਗ ਰਿਹਾ ਏ। ਜਿਹੜੀ ਮੈਂ ਦਵਾਈ ਲਈ ਉਹਦੇ ਨਾਲ ਨਾ ਮੂੰਹ ਨੂੰ ਤਾਂ ਫਰਕ ਪੈ ਗਿਆ ਏ, ਪਰ ਮੇਰਾ ਗਲਾ ਪਤਾ ਨਹੀਂ ਕਿਉਂ ਇੱਕ ਬਹੁਤ ਹੀ ਜ਼ਿਆਦਾ ਗਲਾ ਨਾ ਬੈਠ ਗਿਆ ਸੀ, ਸਾਹ ਵੀ ਨਹੀਂ ਸੀ ਆ ਰਿਹਾ ਹੈਗਾ। ਮੈਂ ਤਾਂ ਬਹੁਤ ਡਰ ਗਈ ਸੀ ਰਾਤੀ। ਲਓ ਜੀ, ਆਪਣੇ ਪਰੌਂਠੇ ਗਏ ਨੇ ਬਣ ਅਤੇ ਹੁਣ ਮੈਂ ਡਾਕਟਰ ਸਾਹਿਬ ਨੂੰ ਦੇਵਾਂ, ਉਹਨਾਂ ਨੇ ਫਿਰ ਕਲੀਨਿਕ ਜਾਣਾ ਏ। ਮੈਂ ਆਪਣੇ ਲਈ ਤਾਂ ਚਾਹ ਹੀ ਬਣਾਵਾਂਗੀ, ਕਾਹਵਾ ਟਾਈਪ ਚਾਹ ਬਣਾਵਾਂਗੀ। ਸੁਬਾਹ ਵੀ ਮੈਂ ਕਾਹਵੇ ਵਾਲੀ ਚਾਹ ਪੀਤੀ ਸੀ ਬਿਨਾਂ ਦੁੱਧ ਤੋਂ। ਇਹ ਅਸੀਂ ਨਾ ਨਮਕ ਲੈ ਕੇ ਆਏ ਸੀਗੇ ਪਿੰਡੋਂ, ਜਦੋਂ ਆ ਰਹੇ ਸੀ ਇੱਕ ਟਰਾਲੀ ਵਾਲਾ ਭਾਈ ਖੜ੍ਹਾ ਸੀ, ਉਹਦੇ ਕੋਲ ਬੜੇ ਬੜੇ ਨਾ ਉਹ ਪਾਕਿਸਤਾਨੀ ਨਮਕ ਜਿਹੜਾ ਸਿੰਧਾ ਸਿੰਧ ਦਾ ਨਮਕ ਹੁੰਦਾ, ਉਹ ਲੈ ਕੇ ਆਏ ਆ। ਆਹ ਸੇਂਧਾ ਨਮਕ ਹੈ ਅਤੇ ਇਹੀ ਜਦੋਂ ਆਪਾਂ ਸ਼ੋਪ ਤੋਂ ਲੈਂਦੇ ਤਾਂ ਬਹੁਤ ਹੀ ਮਹਿੰਗਾ ਮਿਲਦਾ ਏ।
ਰੋਟੀ ਦੇ ਫੜ ਫੜ।
ਆਹ ਸੇਂਧਾ ਨਮਕ ਵੀ ਬੜਾ ਮਹਿੰਗਾ ਮਿਲਦਾ ਅਤੇ ਆਹ ਜਿਹੜਾ ਰੋਕ ਸਾਲਟ, ਪਿੰਕ ਸਾਲਟ ਜਿਹਨੂੰ ਕਹਿੰਦੇ ਆ, ਇਹ ਸੌ ਰੁਪਏ ਤੋਂ ਉੱਪਰ ਪੈਕਟ ਮਿਲਦਾ ਏ ਅੱਧਾ ਕਿੱਲੋ ਦਾ।
ਦਿਖੀ ਨਹੀਂ ਕਿਤੇ ਵੀ।
ਚਲੋ ਜੀ, ਮੈਂ ਡਾਕਟਰ ਸਾਹਿਬ ਨੂੰ ਦੇਵਾਂ ਜੀ ਬ੍ਰੇਕਫਾਸਟ।
ਲਿਫਾਫੇ 'ਚ ਪਾਈ ਵੀ ਸੀ ਨਾ।
ਹਾਂ,
ਇਹ ਮੈਂ ਘਰ ਦਹੀਂ ਜਮਾਇਆ ਸੀ, ਬਹੁਤ ਵਧੀਆ ਜੰਮਿਆ ਏ।
ਚੱਲ ਲੈ ਫੜੋ।
ਆ ਲਓ, ਅੱਜ ਮੈਂ ਪਹਿਲੇ ਦਿਨ ਪਰਾਂਠੇ ਬਣਾਏ ਨੇ ਅੰਗੂਠਾ ਠੀਕ ਹੋਣ ਤੋਂ ਬਾਅਦ।
ਮਿੱਠੇ ਮਿੱਠੀਆਂ ਰੋਟੀਆਂ।
ਹਾਂ, ਅੰਗੂਠਾ ਮੇਰਾ ਠੀਕ ਹੋ ਚੱਲਿਆ।
ਵਧੀਆ।
ਬਸ ਥੋੜ੍ਹਾ ਜਿਹਾ ਨਾ ਹੱਥ ਜਦੋਂ ਮਾੜੀ ਜਿਹੀ ਸੱਟ ਵੱਜਦੇ ਫਿਰ ਦਰਦ ਜਿਹਾ ਹੁੰਦਾ, ਫਿਰ ਦੁਖਦਾ। ਹਾਲੇ ਥੋੜ੍ਹਾ ਜਿਹਾ ਅੱਲਾ ਹੈਗਾ ਏ। ਆ ਪਾ ਲਓ ਮਸਾਲੇ ਪਏ।
ਮੈਂ ਕੱਲ੍ਹ ਕਹਿਣੇ ਲੱਗਿਆ ਸੀਗਾ ਵੀ ਹੁਣ ਤੂੰ ਰੋਟੀ ਰਾਟੀ ਲਾ ਕੇ ਦੇ ਜੇ ਲੈਣੀ ਹੈ।
ਹੂੰ।
ਆਹ ਮਸਾਲਾ ਜਿਹੜਾ ਆਪਾਂ ਉੱਥੋਂ ਲੈ ਕੇ ਆਏ ਸੀਗੇ।
ਕਿਹੜਾ ਆਹ?
ਹਾਂ, ਭਾਈ ਤੋਂ ਕਹਿੰਦਾ ਨਹੀਂ ਸੀ ਰਾਇਤਾ ਮਸਾਲਾ, ਇਹ ਕੁੱਟਿਆ ਹੋਇਆ। ਉਹ ਪਰਲਾ, ਇਹ ਤਾਂ ਨਮਕ ਆ ਦੂਜਾ, ਸੇ ਸੇਂਧਾ ਨਮਕ, ਪਤਾ ਨਹੀਂ ਉਹ ਹੈ ਰੌਕ ਸਾਲਟ। ਆਹ ਵਾਲਾ ਹੈ ਰਾਇਤਾ ਮਸਾਲਾ। ਅੱਜ ਤਾਂ ਮੇਰਾ ਗਲਾ ਬੁਰਾ ਹਾਲ, ਬੋਲਿਆ ਵੀ ਨਹੀਂ ਜਾ ਰਿਹਾ ਹੈਗਾ, ਬਹੁਤ ਗਲਾ ਬੈਠ ਗਿਆ ਹੈ। ਪਾਸ ਹੈ ਮਸਾਲਾ?
ਹੂੰ, ਠੀਕ ਹੈ।
ਓਕੇ।
ਇਹ ਓਲੀਵ ਆਇਲ ਤੇ ਨਾ।
ਹਾਂ। ਜੁਗਨੂ, ਕੀ ਖਾਣਾ ਤੂੰ? ਐਗ ਪਾ ਦੇਵਾਂ ਤੈਨੂੰ? ਐਗ ਖਾਣਾ ਹੈ? ਐਗ ਐਗ ਬੋਇਲ ਕੀਤਾ ਹੋਇਆ ਏ ਜੀ। ਡਾਕਟਰ ਸਾਹਿਬ ਚਲੇ ਗਏ ਨੇ ਕਲੀਨਿਕ। ਬਾਹਰ ਵੀ ਕਣੀਆਂ ਪੈਣੀਆਂ ਸ਼ੁਰੂ ਹੋ ਗਈਆਂ ਨੇ ਤੇ ਲੈ ਕੇ ਚਲੇ ਗਏ ਨੇ ਐਕਟਿਵਾ। ਚਲੋ ਜੀ, ਮੈਂ ਵੀ ਆਪਣੀ ਚਾਹ ਬਣਾ ਕੇ ਪੀਨੀ ਆ, ਤੁਲਸੀ ਵਗੈਰਾ ਪਾ ਕੇ, ਗਲਾ ਠੀਕ ਹੋ ਜੂਗਾ। ਇੱਕ ਵਾਰ ਤਾਂ ਮੈਂ ਸਵੇਰੇ ਸਵੇਰੇ ਕਾਵਾ ਬਣਾ ਕੇ ਪੀ ਲਿਆ ਸੀਗਾ, ਕਸ਼ਮੀਰੀ ਕਾਵਾ, ਤੁਲਸੀ ਵਗੈਰਾ, ਅਦਰਕ ਵਗੈਰਾ ਪਾ ਕੇ ਕਾਵੇ ਦੇ ਵਿੱਚ। ਤੇ ਹੁਣ ਮੈਂ ਪੀਵਾਂਗੀ ਚਾਹ। ਚਾਹ ਬਿਨਾਂ ਨਹੀਂ ਰਿਹਾ ਜਾਂਦਾ ਹੈਗਾ, ਚਾਹ ਤਾਂ ਜ਼ਰੂਰੀ ਆ ਸਵੇਰੇ ਸਵੇਰੇ। ਚਾਹ ਤੋਂ ਬਿਨਾਂ ਮੇਰੇ ਤੋਂ ਰੋਟੀ ਨਹੀਂ ਖਾਧੀ ਜਾਂਦੀ, ਕਿਉਂਕਿ ਇੱਕ ਤਾਂ ਮੇਰਾ ਗਲਾ ਖਰਾਬ ਆ, ਦਹੀਂ ਖਾ ਨਹੀਂ ਸਕਦੀ, ਇਸ ਕਰਕੇ ਨਾ ਮੈਂ ਤਾਂ ਚਾਹ ਨਾਲ ਹੀ ਖਾਵਾਂਗੀ। ਵੈਸੇ ਵੀ ਮੈਨੂੰ ਜ਼ਿਆਦਾਤਰ ਚਾਹ ਨਾਲ ਹੀ ਰੋਟੀ ਪਸੰਦ ਹੈ। ਸਵੇਰ ਦੀ ਪਰਾਂਠੇ ਵਗੈਰਾ ਜੇ ਕੁਛ ਵੀ ਬਣਾਉਣਾ ਹੁੰਦਾ ਨਾ, ਚਾਹੇ ਰੋਟੀ ਖਾਣੀ ਹੋਵੇ ਸੁੱਕੀ ਰੋਟੀ, ਫਿਰ ਵੀ ਖੁਸ਼ਕ ਰੋਟੀ, ਫਿਰ ਵੀ ਮੈਂ ਚਾਹ ਨਾਲ ਹੀ ਖਾਂਦੀ ਹਾਂ। ਦੁੱਧ ਤੋਂ ਵੀ ਮਲਾਈ ਲਾਹੁਣ ਵਾਲੀ ਪਈ ਹੈ, ਦੁੱਧ ਵੀ ਕੱਢ ਕੇ ਰੱਖਦੀ ਹਾਂ, ਜੱਗ ਦੇ ਵਿੱਚ ਕੱਢ ਦੇਣਾ। ਦੁੱਧ ਅਸੀਂ ਬਸ ਕਿੱਲੋ ਕੁ ਲੈਂਦੇ ਹੁੰਦੇ ਹਾਂ। ਇਹ ਸਾਡਾ ਦੁੱਧ ਹੁਣ ਐਡਵਾਂਸ ਐਡਵਾਂਸ ਪਿਆ ਏ ਅਤੇ ਜਿਹੜਾ ਹੁਣ ਆਉਣਾ ਹੈ ਦੁੱਧ, ਉਹ ਵੀ ਉਹ ਐਡਵਾਂਸ ਰਹਿਣਾ, ਇਹ ਵਰਤਿਆ ਜਾਣਾ ਅੱਜ ਸਾਰਾ ਦਿਨ 'ਚ। ਲਓ ਜੀ, ਚਾਹ ਨਾਲ ਆਪਣੇ ਪਰਾਂਠੇ, ਸਿੰਪਲ ਨਮਕ ਵਾਲੇ ਪਰਾਂਠੇ ਹੈ। ਇੱਦਾਂ ਹੀ ਮੈਂ ਖਾਵਾਂਗੀ, ਨਾ ਅਚਾਰ ਖਾ ਸਕਦੀ ਹਾਂ, ਨਾ ਦਹੀਂ ਖਾ ਸਕਦੀ ਹਾਂ। ਬਾਹਰ ਮੀਂਹ ਪੈਣ ਲੱਗ ਗਿਆ ਏ।
ਜੀ ਦੁਪਹਿਰ ਦੇ ਸਾਢੇ ਬਾਰਾਂ ਵੱਜ ਗਏ ਨੇ ਅਤੇ ਮੈਂ ਲੱਗੀ ਹਾਂ ਜੀ ਲੌਕੀ ਬਣਾਉਣ। ਲਓ ਜੀ, ਆਪਾਂ ਲੌਕੀ ਵੀ ਕੱਟ ਲਈ ਆ ਵੱਡੇ ਵੱਡੇ ਟੁਕੜਿਆਂ ਵਿੱਚ ਅਤੇ ਹੁਣ ਮੈਂ ਲਗਾ ਰਹੀ ਹਾਂ ਜੀ ਤੜਕਾ। ਬਿਲਕੁਲ ਸਿੰਪਲ ਤਰੀਕੇ ਦੇ ਨਾਲ ਮੈਂ ਕੁੱਕਰ ਵਿੱਚ ਹੀ ਬਣਾਵਾਂਗੀ, ਕਿਉਂਕਿ ਮੈਨੂੰ ਨਾ ਜਿਹੜੀ ਲੌਕੀ ਆ ਉਹ ਘੁਲੀ ਘੁਲੀ ਵੱਧ ਜ਼ਿਆਦਾ ਪਸੰਦ ਹੈਗੀ ਹੈ। ਜਦੋਂ ਇਹ ਬਣ ਜੂਗੀ, ਫਿਰ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਮਲਾਈ ਪਾ ਦੇਣੀ ਆ, ਚਾਹੇ ਦੁੱਧ ਪਾ ਲਓ। ਵੈਸੇ ਤਾਂ ਕਈ ਵਾਰ ਮੈਂ ਦੁੱਧ ਵੀ ਪਾ ਲੈਂਦੀ ਹਾਂ ਅਤੇ ਅੱਜ ਮੈਂ ਪਾਵਾਂਗੀ ਇਹਦੇ ਵਿੱਚ ਮਲਾਈ। ਬਹੁਤ ਹੀ ਟੇਸਟੀ ਬਣਦੀ ਆ ਫਿਰ ਉਹਦੇ ਨਾਲ Malaidar, ਬੜੀ ਨਰਮ ਨਰਮ ਜਿਹੀ ਲੌਕੀ ਜਿਹੜੀ ਹੁੰਦੀ ਹੈ, ਬਹੁਤ ਟੇਸਟੀ ਬਣਦੀ ਹੈ। ਅਤੇ ਹੁਣ ਮੈਂ ਇਹਨੂੰ ਨਾ ਬੰਦ ਕਰਕੇ ਦੋ ਤਿੰਨ ਸੀਟੀਆਂ ਮਰਾ ਦੇਣੀਆਂ ਨੇ। ਚਲੋ ਜੀ, ਫਿਰ ਆਪਣੀ ਸਬਜ਼ੀ ਜਾਣੀ ਆ ਬਣ। ਫਿਰ ਉਸ ਤੋਂ ਬਾਅਦ ਮੈਂ ਨੀਚੇ ਲਾਹ ਕੇ ਫਿਰ ਮੈਂ ਮਲਾਈ ਪਾਵਾਂਗੀ ਅਤੇ ਉਸ ਤੋਂ ਬਾਅਦ ਥੋੜ੍ਹੀ ਦੇਰ ਹੋਰ ਫਿਰ ਪਕਾਵਾਂਗੇ। ਚਲੋ ਜੀ, ਬਣਨ 'ਤੇ ਦਿਖਾਵਾਂਗੇ ਤੁਹਾਨੂੰ ਸਬਜ਼ੀ। ਲਓ ਜੀ, ਆਪਣੀ ਸਬਜ਼ੀ ਗਈ ਹੈ ਬਣ। ਜਦੋਂ ਮੈਂ ਨਾ ਇਹਨੂੰ ਬੰਦ ਕੀਤਾ ਸੀ ਕੁੱਕਰ ਨੂੰ, ਬਿਲਕੁਲ ਹੀ ਥੋੜ੍ਹਾ ਜਿਹਾ ਕੜਛੀ ਕੁ ਪਾਣੀ ਪਾਇਆ ਸੀ। ਆ ਦੇਖੋ, ਪਾਣੀ ਹਾਲੇ ਵੀ ਹੈਗਾ, ਕਿਉਂਕਿ ਮੈਂ ਜ਼ਿਆਦਾ ਤੇਜ਼ ਆਂਚ ਦੇ ਉੱਪਰ ਨਹੀਂ ਸੀ ਬਣਾਈ ਹੈਗੀ, ਥੋੜ੍ਹੀ ਸਿਮ 'ਤੇ ਰੱਖ ਕੇ ਸਬਜ਼ੀ ਬਣਾਈ ਹੈ। ਅਤੇ ਲੋ ਜੀ, ਆਪਾਂ ਨੇ ਪਾ ਦਿੱਤੀ ਹੈ ਫਰੈਸ਼ ਫਰੈਸ਼ ਮਲਾਈ ਅਤੇ ਦੇਖੋ ਇਹਦੀ ਲੁੱਕ ਕਿੰਨੀ ਸੋਹਣੀ ਆਈ ਹੈ। ਹੁਣ ਥੋੜ੍ਹਾ ਜਿਹਾ ਸੇਕ ਲਵਾ ਕੇ ਆਪਾਂ ਨੇ ਬਸ ਫਿਰ ਸਬਜ਼ੀ ਆਪਣੀ ਬਣ ਜਾਣੀ ਹੈ। ਲਓ ਜੀ, ਦੇਖਣ ਨੂੰ ਵੀ ਵਧੀਆ ਲੱਗ ਰਹੀ ਹੈ, ਖਾਣ ਨੂੰ ਵੀ ਟੇਸਟੀ। ਲਓ ਜੀ, ਦੇਖੋ ਆਪਣੀ ਸਬਜ਼ੀ ਦੀ ਲੁੱਕ, ਬੜੀ ਹੀ ਸਵਾਦਿਸ਼ਟ Malaidar Lauki. ਵਾਹ ਜੀ ਵਾਹ, ਜਿੱਦਾਂ ਦੀ ਮੈਂ ਸੋਚ ਰਹੀ ਸੀ ਬਸ ਸਬਜ਼ੀ ਉਸੇ ਤਰ੍ਹਾਂ ਦੀ ਬਣੀ ਆ, ਬਿਲਕੁਲ ਉਹੀ ਟੇਸਟ। ਜਦੋਂ ਆਪਾਂ ਪੂਰੇ ਪਿਆਰ ਦੇ ਨਾਲ ਕੋਈ ਵੀ ਚੀਜ਼ ਬਣਾਉਂਦੇ ਹਾਂ ਨਾ, ਅਤੇ ਆਪਣੀ ਮਨਪਸੰਦ ਦਾ ਹੀ ਟੇਸਟ ਫਿਰ ਬਣ ਜਾਂਦਾ ਏ। ਟਰਾਈ ਕਰਕੇ ਦੇਖ।
ਡਾਕਟਰ ਸਾਹਿਬ ਲੈ ਕੇ ਆਏ ਨੇ ਧਨੀਆ, ਹੁਣ ਮੈਂ ਸਬਜ਼ੀ 'ਚ ਧਨੀਆ ਵੀ ਪਾ ਦੇਵਾਂ।
ਕਿਉਂ ਜੀ, ਕੀ ਹੋ ਗਿਆ?
ਲਓ ਜੀ, ਆਪਣੀਆਂ ਰੋਟੀਆਂ ਵੀ ਪੱਕ ਰਹੀਆਂ ਨੇ। ਘਰ ਦੀ ਰੋਟੀ ਦਾ ਜੀ ਆਪਣਾ ਹੀ ਸਵਾਦ ਹੈ। ਡਾਕਟਰ ਸਾਹਿਬ ਚਾਹੇ ਨਾ ਉਹ ਘਰ ਵਰਗੀ ਰੋਟੀ ਲੈ ਕੇ ਆਉਂਦੇ ਸੀਗੇ, ਉਹ ਕਹਿੰਦੇ ਘਰੋਂ ਬਣਾ ਕੇ ਰੋਟੀ ਲੈ ਕੇ ਜਾਂਦੇ ਹੁੰਦੇ ਆ ਦੁਪਹਿਰ ਨੂੰ, ਜਿੰਨਾਂ ਤੋਂ ਇਹ ਰੋਟੀਆਂ ਲੈ ਕੇ ਆਉਂਦੇ ਹੁੰਦੇ ਸੀਗੇ ਬਣਵਾ ਕੇ, ਕਦੇ ਕਦਾਈ ਸਬਜ਼ੀ ਵੀ ਲੈ ਆਉਂਦੇ ਹੁੰਦੇ ਸੀ। ਪਰ ਮੈਨੂੰ ਤਾਂ ਬਸ ਬਿਲਕੁਲ ਮਜ਼ਾ ਨਹੀਂ ਸੀ ਆਉਂਦਾ ਹੈਗਾ ਅਤੇ ਆਪਣੀ ਰੋ ਹੱਥ ਦੀ ਰੋਟੀ ਦਾਲ ਸਬਜ਼ੀ ਬਣੀ ਦਾ ਅਲੱਗ ਹੀ ਸਵਾਦ ਹੁੰਦਾ ਹੈ, ਉਹੀ ਤਾਂ ਘਰ ਦੀ ਰੋਟੀ ਹੁੰਦੀ ਹੈ।
ਜਿੰਨਾ ਮਰਜ਼ੀ ਆਪਾਂ ਬਾਹਰਲੀ ਰੋਟੀ ਖਾ ਲਓ ਘਰ ਵਰਗੀ ਕਹਿ ਕੇ, ਪਰ ਨਹੀਂ ਉਹ ਮਜ਼ਾ ਆਉਂਦਾ ਹੈਗਾ ਜੋ ਘਰ ਦੀ ਰੋਟੀ ਦੇ ਵਿੱਚ ਸਵਾਦ ਹੈ।
ਟੋਨੀ ਓਏ ਓਏ ਆ ਜਾ ਆ ਜਾ ਆ ਜਾ ਆ ਜਾ, ਕੰਮ ਜਾ
ਅਤੇ ਮੈਂ ਤਾਂ ਅੱਜ ਬੜੇ ਉਹਦੇ ਨਾਲ ਬਣਾ ਰਹੀ ਹਾਂ, ਚਾਅ ਦੇ ਨਾਲ ਵੀ ਚਲੋ ਮੇਰਾ ਅੰਗੂਠਾ ਠੀਕ ਹੋ ਗਿਆ ਅਤੇ ਹੁਣ ਮੈਂ ਆਪ ਹੀ ਰੋਟੀ ਬਣਾਇਆ ਕਰਾਂਗੀ। ਔਖੇ ਸੌਖੇ ਮੈਂ ਰੋਟੀ ਬਣਾ ਤਾਂ ਸਕਦੀ ਸੀ, ਪਰ ਨਾ ਫਿਰ ਮੈਨੂੰ ਇਹ ਸੀ ਵੀ ਮੇਰੇ ਅੰਗੂਠੇ 'ਤੇ ਜੇ ਸੱਟ ਵਗੈਰਾ ਵੱਜੀ ਹੈ ਨਾ, ਤਾਂ ਫਿਰ ਬ ਹੋਰ ਜ਼ਿਆਦਾ ਤਕਲੀਫ ਹੋਊਗੀ।
ਨੋ ਤੂੰ ਬੰਦਾ ਮਿਲ ਗਿਆ।
ਇਸ ਕਰਕੇ ਨਹੀਂ ਸੀ ਮੈਂ ਰੋਟੀ ਬਣਾਉਂਦੀ ਸੀਗੀ, ਕਿਉਂਕਿ ਅੰਗੂਠੇ ਦੇ ਨਾਲ ਹੀ ਤਾਂ ਸਾਰੇ ਕੰਮ ਕਰਨੇ ਹੁੰਦੇ ਨੇ, ਉਹ ਵੀ ਰਾਈਟ ਹੈਂਡ ਦਾ। ਮੇਰਾ ਮੂੰਹ ਵੀ ਤਾਂਹੀਓ ਪੱਕ ਗਿਆ ਸੀ, ਕਿਉਂਕਿ ਬਾਹਰਲਾ ਖਾਣਾ ਖਾਣ ਦੇ ਨਾਲ ਮਸਾਲੇ ਵਗੈਰਾ ਪਤਾ ਨਹੀਂ ਕਿੱਦਾਂ ਦੇ ਪਾਉਂਦੇ ਨੇ, ਤੇਲ ਵਗੈਰਾ ਪਤਾ ਨਹੀਂ ਕਿੱਦਾਂ ਦਾ ਵਰਤਦੇ ਨੇ। ਇਸ ਕਰਕੇ ਨਾ ਮੇਰਾ ਥੋੜ੍ਹਾ ਜਿਹਾ ਜਿਹੜਾ ਮੂੰਹ ਅੰਦਰੋਂ ਫੇਰ ਜ਼ਿਆਦਾ ਪੱਕ ਗਿਆ ਸੀਗਾ। ਵੈਸੇ ਤਾਂ ਮੇਰਾ ਮੂੰਹ ਨੂੰ ਬਹੁਤ ਟਾਈਮ ਹੋ ਗਿਆ, ਮੈਨੂੰ ਲੱਗਦਾ ਡੇਢ ਸਾਲ ਹੋ ਚੱਲਿਆ ਏ।
ਨਹੀਂ
ਕਦੇ ਠੀਕ ਹੋ ਜਾਂਦਾ, ਕਦੇ ਫੇਰ ਪੱਕ ਜਾਂਦਾ ਏ। ਅਤੇ ਮਸਾਲੇਦਾਰ ਕੁਛ ਖਾਣ ਨਾਲ ਜਾਂ ਗਰਮ ਠ ਵਗੈਰਾ ਖਾਂਦੀ ਹਾਂ ਜਦੋਂ ਨਾ, ਅਤੇ ਉਸ ਤੋਂ ਬਾਅਦ ਮਿੱਠਾ ਮੁੱਠਾ ਵੱਧ ਖਾਣ ਨਾਲ ਵੀ ਪੱਕ ਜਾਂਦਾ ਏ। ਲਓ ਜੀ, ਡਾਕਟਰ ਸਾਹਿਬ ਦੀ ਥਾਲੀ ਹੋ ਗਈ ਹੈ ਤਿਆਰ। ਦਹੀਂ, ਸਬਜ਼ੀ, ਰੋਟੀ, ਸਿੰਪਲ ਖਾਣਾ।
ਲਓ ਬਈ, ਇੱਧਰ ਡਾਕਟਰ ਸਾਹਿਬ ਨੇ ਵੀ ਆਪਣੀ ਫਰੂਟ ਵਾਲੀ ਟੋਕਰੀ ਭਰ ਲਈ, ਕਈ ਦਿਨਾਂ ਦੀ ਵਿਚਾਰੀ ਖਾਲੀ ਪਈ ਸੀ, ਹੈ ਨਾ। ਕੀ ਨੇ? ਨਾਸ਼ਪਾਤੀਆਂ, ਐਪਲ, ਮੈਂਗੋ, ਮੈਂਗੋ। ਇਹ ਹੈਗੀਆਂ ਨੇ ਸਬਜ਼ੀਆਂ, ਗੋਭੀ ਦੀ ਸਬਜ਼ੀ, ਪਹਾੜੀ ਆਲੂ,
ਭਿੰਡੀ।
ਹੈਗੀਆਂ ਨੇ ਭਿੰਡੀਆਂ, ਧਨੀਆ।
ਧਨੀਆ ਮਹਿੰਗਾ ਹੋ ਗਿਆ ਬਹੁਤ।
ਮਹਿੰਗਾ ਤਾਂ ਹੋਣਾ ਹੀ ਆ ਫਿਰ, ਬਰਸਾਤਾਂ ਦੇ ਦਿਨ ਚੱਲ ਰਹੇ ਨੇ, ਸਬਜ਼ੀਆਂ ਤਾਂ ਮਹਿੰਗੀਆਂ ਹੋਣੀਆਂ ਹੀ ਹੈ।
ਮੈਨੂੰ ਤਾਂ ਹਾਲੇ ਭੁੱਖ ਨਹੀਂ ਹੈਗੀ, ਮੈਂ ਖਾਊਂਗੀ ਢਾਈ ਕੁ ਵਜੇ ਤੱਕ ਖਾਊਂਗੀ। ਹਾਲੇ ਤਾਂ ਦੋ ਵੀ ਨਹੀਂ ਵੱਜੇ ਹੈਗੇ, ਢਾਈ ਤਿੰਨ ਵਜੇ ਤੱਕ ਖਾਊਂਗੀ। ਅੱਜ ਸਵੇਰੇ ਪਰਾਂਠੇ ਖਾ ਲਏ ਸੀ ਨਾ, ਨਹੀਂ ਤਾਂ ਸਵੇਰੇ ਆਪਾਂ ਪਰਾਂਠੇ ਤਾਂ ਖਾਂਦੇ ਹੀ ਨਹੀਂ ਹੈਗੇ। ਅੱਜ ਸਿੰਪਲ ਪਰਾਂਠੇ ਖਾ ਲਏ ਚਾਹ ਦੇ ਨਾਲ, ਹੁਣ ਹੈ ਨਹੀਂ ਗੀ ਭੁੱਖ ਹਾਲੇ।